ਜਾ ਰਹੇ ਹਾਂ। ਇਹ ਪ੍ਰੋਜੈਕਟ ਇੱਕ ਇੱਥੇ ਪਹੁੰਚੀ ਹੋਈ
ਭਾਜੀ ਦੇਖੋ।
ਪ੍ਰੋਜੈਕਟ ਲਾਉਣ ਵਾਲੇ ਸਾਡੀ ਮੈਡਮ ਭਗਵੰਤ ਸਿੰਘ ਮਾਨ, ਉਹਨਾਂ ਦੀ ਸੋਚ ਹੈ। ਜਿਹੜਾ ਉਹ ਉਦਘਾਟਨ ਕੀਤਾ, ਉਹਨਾਂ ਦੇ ਨਾਲ ਬੇਨਤੀ ਹੈ ਕਿ ਇੱਥੇ ਜਗ੍ਹਾ ਮਿਲਦੀ ਹੈ। ਪ੍ਰੋਟੋਕਾਲ ਪ੍ਰੋਗਰਾਮ ਦਾ ਸੁਚਾਰੂ ਢੰਗ ਨਾਲ। ਸ਼ਰਮਾ ਜੀ, ਇਸ ਪ੍ਰੋਜੈਕਟ ਦੇ ਵਿੱਚ 49,233 ਮੀਟਰ ਜਿਹੜੀ ਪਾਈਪਲਾਈਨ ਨਵੀਂ ਵਿਛਣੀ ਹੈ।
ਪਹਿਲਾਂ ਤਾਂ ਸਾਰਿਆਂ ਨੂੰ ਸਾਡੇ ਮੁਹੱਲੇ ਵਿੱਚ ਆਏ ਜੋ
ਆਮ ਆਦਮੀ ਪਾਰਟੀ ਜੀ। ਅੱਜ ਨਕੋਦਰ ਸ਼ਹਿਰ ਵਾਸਤੇ ਬਹੁਤ ਖੁਸ਼ੀ ਦਾ ਮੌਕਾ ਔਰ ਇੱਕ ਬਹੁਤ ਵੱਡਾ ਪ੍ਰੋਜੈਕਟ, ਜਿਹੜੇ ਮੈਂ ਪਿਛਲੇ ਦਿਨਾਂ 'ਚ ਤੁਹਾਨੂੰ ਦੱਸਿਆ ਸੀ ਕਿ ਟੈਂਡਰ ਹੋ ਚੁੱਕਿਆ, ਪ੍ਰਸ਼ਾਸਕੀ ਪ੍ਰਵਾਨਗੀ ਬਾਰੇ ਪਹਿਲਾਂ ਦੱਸਿਆ ਸੀ, ਫਿਰ ਟੈਂਡਰ ਬਾਰੇ ਦੱਸਿਆ ਸੀ। ਅੱਜ ਉਸ ਪ੍ਰੋਜੈਕਟ ਦਾ ਜਿਹੜਾ ਸਾਰੇ ਸ਼ਹਿਰ ਨੂੰ ਇੱਕ ਸਾਫ਼ ਸੁਥਰਾ ਪਾਣੀ ਦੇਣ ਵਾਸਤੇ ਉਸ ਪ੍ਰੋਜੈਕਟ ਦਾ ਅੱਜ ਨੀਂਹ ਪੱਥਰ ਰੱਖਿਆ, ਜਿਹਦੇ ਵਿੱਚ ਅਸੀਂ ਤਕਰੀਬਨ ਪੂਰੇ ਸ਼ਹਿਰ ਦੀ 49,233 ਮੀਟਰ, ਮਤਲਬ ਕਿ ਤਕਰੀਬਨ 50,000 ਮੀਟਰ ਪਾਈਪਲਾਈਨ ਪੂਰੇ ਸ਼ਹਿਰ ਦੇ ਵਿੱਚ ਜਿਹੜੀ ਆ ਨਵੀਂ ਪਾਈਪਲਾਈਨ ਵਿਛਾਈ ਜਾਣੀ ਆ, ਜਿਹੜੀ ਕਿ ਇਹਦੇ ਵਿੱਚ ਦੋ ਟਿਊਬਵੈੱਲ ਵੀ ਨਵੇਂ ਲੱਗਣਗੇ, ਦੋ ਨਵੇਂ ਟਿਊਬਵੈੱਲ ਲਾਵਾਂਗੇ ਤੇ ਤਕਰੀਬਨ 3000 ਘਰਾਂ ਨੂੰ ਨਵੇਂ ਕਨੈਕਸ਼ਨ ਜਿਹੜੇ ਪਾਣੀ ਦੇ ਦਿੱਤੇ ਜਾਣੇ ਆ। ਔਰ ਇਸ ਪ੍ਰੋਜੈਕਟ ਦੇ ਤਹਿਤ ਅਸੀਂ ਤਕਰੀਬਨ ਜਿਹੜੀ ਇੱਥੇ ਲਾਗਤ ਆਉਣੀ ਆ, ਉਹ 22 ਕਰੋੜ ਤੇ 34 ਲੱਖ ਰੁਪਏ ਦੀ ਲਾਗਤ ਇਸ ਪ੍ਰੋਜੈਕਟ ਦੇ ਉੱਤੇ ਆਏਗੀ ਤੇ ਇਹਦਾ ਸਮਾਂ ਜਿਹੜਾ ਆ ਪੂਰਾ ਕਰਨ ਦਾ ਉਹ 15 ਮਹੀਨੇ, 15 ਮਹੀਨੇ ਦੇ ਵਿੱਚ ਇਸ ਪ੍ਰੋਜੈਕਟ ਨੂੰ ਜਿਹੜਾ ਕੰਪਲੀਟ ਕੀਤਾ ਜਾਏਗਾ। ਔਰ ਪ੍ਰੋਜੈਕਟ ਦੇ ਕੰਪਲੀਸ਼ਨ ਤੋਂ ਬਾਅਦ ਤਕਰੀਬਨ ਤਕਰੀਬਨ 15,000 ਲੋਕਾਂ ਨੂੰ ਜਿਹੜਾ ਉਹ ਸਾਫ਼ ਸੁਥਰਾ ਨਵੇਂ ਜਿਹੜੇ ਕਨੈਕਸ਼ਨ ਜਿਨ੍ਹਾਂ ਕੋਲ ਪਹਿਲਾਂ ਵੀ ਨਹੀਂ ਹੈਗੇ, ਉਹਨਾਂ ਨੂੰ 15,000 ਲੋਕਾਂ ਨੂੰ, ਹੋਰ ਲੋਕਾਂ ਨੂੰ ਸਾਫ਼ ਸੁਥਰਾ ਪੀਣ ਵਾਲਾ ਪਾਣੀ ਮੁਹੱਈਆ ਕਰਵਾਇਆ ਜਾਣਾ।
ਮੈਮ, ਇੱਕ ਆਪਾਂ ਕਿਹਾ ਸੀਗਾ ਜਦੋਂ ਟੈਂਡਰ ਕਿਤੇ ਵੀ ਲੱਗੂਗਾ।
ਇਹ ਆਪਾਂ ਹੁਣ ਦੇਖੋ ਸ਼ੁਰੂਆਤ ਕਰਨ ਲੱਗੇ ਹਾਂ ਔਰ ਐਕਸੀਅਨ ਸਾਹਿਬ ਇੱਥੇ ਮੌਜੂਦ ਨੇ ਮੌਕੇ ਤੇ। ਅਮਰ ਜੀ, ਐਕਸੀਅਨ ਸਾਹਿਬ ਨੂੰ ਕਰ ਲਓ। ਐਕਸੀਅਨ ਸਾਹਿਬ ਮੌਕੇ ਤੇ ਮੌਜੂਦ ਨੇ ਔਰ ਇੱਥੇ ਜਦੋਂ ਇਹ ਕੰਮ ਸਟਾਰਟ ਕਰਨਗੇ ਤੇ ਇੱਥੇ ਬਕਾਇਦਾ, ਇੱਥੇ ਹੀ ਨਹੀਂ, ਜਿੱਦਾਂ ਜਿੱਦਾਂ ਅੱਗੇ ਵੱਧਦੇ ਜਾਵਾਂਗੇ, ਜਿੱਥੇ ਜਿੱਥੇ ਕੰਮ ਕੰਪਲੀਟ ਹੁੰਦਾ ਜਾਊਗਾ, ਉਸ ਤੋਂ ਅੱਗੇ ਬੋਰਡ ਜਿਹੜਾ ਉਹ ਨਾਲ ਦੀ ਨਾਲ ਬੋਰਡ ਟ੍ਰਾਂਸਫਰ ਕੀਤਾ ਜਾਊਗਾ ਕਿ ਵੀ ਕਿੰਨੇ ਦਾ ਪ੍ਰੋਜੈਕਟ ਆ, ਕਿੰਨਾ ਕੰਪਲੀਟ ਹੋ ਗਿਆ, ਨਾਲ ਦੀ ਨਾਲ ਸ਼ਿਫਟਿੰਗ ਜਿਹੜੀ ਨਾ। ਅਸੀਂ ਜ਼ਰੂਰ ਇਸ ਚੀਜ਼ ਦੇ ਉੱਤੇ, ਕਿਉਂਕਿ ਹਮੇਸ਼ਾ ਕੰਪਲੇਂਟ ਰਹਿੰਦੀ ਆ, ਇਸ ਵਾਰ ਆਪਾਂ ਇਸ ਚੀਜ਼ ਤੇ ਕੰਪਲੇਂਟ ਨਹੀਂ ਰਹਿਣ ਦੇਣੀ ਕਿ ਪ੍ਰੋਜੈਕਟ ਕਿੰਨਾ ਕੰਪਲੀਟ ਹੋ ਗਿਆ, ਕਿੰਨਾ ਬਾਕੀ ਆ, ਕਿੰਨੀ ਅਮਾਉਂਟ ਹੋਰ ਲੱਗ ਰਹੀ ਆ, ਇਹ ਅਸੀਂ ਨਾਲ ਦੀ ਨਾਲ ਇਹਦਾ ਖਿਆਲ ਰੱਖਾਂਗੇ। ਤੁਸੀਂ ਵੀ ਖਿਆਲ ਰੱਖਿਓ, ਮੈਂ ਵੀ ਖਿਆਲ ਰੱਖੂੰਗੀ, ਜਿੱਥੇ ਕਿਤੇ ਕਮੀ ਪੇਸ਼ੀ ਹੋਊਗੀ ਆਪਾਂ ਦੇਖਾਂਗੇ।
ਮੈਮ, ਸ਼ਹਿਰ ਦੇ ਵਿੱਚ ਕਈ ਜਗ੍ਹਾ ਹਜੇ ਵੀ ਗੰਦਾ ਪਾਣੀ ਆ ਰਿਹਾ, ਉਹਨੂੰ ਕਿਸ ਤਰ੍ਹਾਂ ਦੇ?
ਬਿਲਕੁਲ ਉਸ ਗੰਦੇ ਪਾਣੀ ਤੋਂ ਨਿਜਾਤ ਦਿਵਾਉਣ ਵਾਸਤੇ ਹੀ ਇਹ ਐਡਾ ਵੱਡਾ ਪ੍ਰੋਜੈਕਟ ਜਿਹੜਾ ਇਹ ਹੋਇਆ। ਇਹ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਸਾਂਝਾ ਪ੍ਰੋਜੈਕਟ ਆ ਅੰਮ੍ਰਿਤ 2.0 ਦੇ ਤਹਿਤ। ਇਹ ਗੰਦੇ ਪਾਣੀ ਤੋਂ ਨਿਜਾਤ ਦਿਲਾਉਣ ਵਾਸਤੇ ਹੀ ਇਹ ਐਡਾ ਵੱਡਾ ਉਪਰਾਲਾ ਜਿਹੜਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ।
22 ਕਰੋੜ 34 ਲੱਖ ਦਾ ਪ੍ਰੋਜੈਕਟ ਆ, ਕਦੋਂ ਤੋਂ ਸਟਾਰਟ ਹੋਣਾ ਉਹਦਾ, ਇਹਦੀ ਟਾਈਮ ਪੀਰੀਅਡ ਕਿੰਨਾ ਰੱਖਿਆ?
ਇਹਦਾ 15 ਮਹੀਨੇ ਦਾ ਟਾਈਮ ਪੀਰੀਅਡ ਆ ਕਿ 15 ਮਹੀਨੇ ਦੇ ਵਿੱਚ ਕੰਪਲੀਟ ਹੋਏਗਾ, ਕਿਉਂਕਿ ਬਹੁਤ ਵੱਡਾ ਕੰਮ ਆ। 50,000 ਮੀਟਰ ਟੋਟਲ ਸਾਰੇ ਸ਼ਹਿਰ ਦਾ 50,000 ਮੀਟਰ ਵੀ ਆ।
ਟੋਟਲ ਸਾਰੇ ਸ਼ਹਿਰ ਦਾ,
ਔਰ ਤੁਹਾਨੂੰ ਸਪੈਸੀਫਿਕੇਸ਼ਨਸ ਮੈਂ ਦਿੱਤੀਆਂ ਵੀ ਸੀ ਲਾਸਟ ਟਾਈਮ ਕਿ ਇਹਨਾਂ ਇਹਨਾਂ ਮੁਹੱਲਿਆਂ ਦੇ ਵਿੱਚ ਉਹ ਜਿਹੜਾ ਪਾਣੀ ਆ, ਉਹਨਾਂ ਉਹਨਾਂ ਬਲਾਕਾਂ ਦੇ ਵਿੱਚ ਪਾਣੀ ਇਹ ਜਾਣਾ।
ਇੱਕ ਤੁਸੀਂ ਮੁਹੱਲਾ ਕਮਾਲਪੁਰ ਨੂੰ 2.25 ਲੱਖ ਰੁਪਏ ਦੇਣ ਦੀ ਗੱਲ ਕੀਤੀ ਆ, ਉਹ
ਜੀ ਬਿਲਕੁਲ, ਇੱਥੇ ਮੈਂ ਪਿਛਲੇ ਸਮੇਂ ਦੇ ਵਿੱਚ ਆਪਣੇ ਵਿਵੇਕੀ ਫੰਡਾਂ ਦੇ ਵਿੱਚੋਂ 5 ਲੱਖ ਰੁਪਈਆ ਭਗਵਾਨ ਬਾਲਮੀਕ ਮੰਦਿਰ ਦੇ ਉੱਪਰ ਇੱਕ ਕਮਿਊਨਿਟੀ ਹਾਲ ਬਣਨਾ ਸੀਗਾ, ਉਹ ਬਣਾਉਣ ਵਾਸਤੇ ਦਿੱਤਾ ਸੀ। ਜਿਹੜਾ ਠੇਕੇਦਾਰ ਨੇ ਇਹ ਕੰਮ ਕੀਤਾ, ਜਿਹਨੇ ਦੀਵਾਰਾਂ ਖੜੀਆਂ ਨੇ ਸਾਰੀਆਂ, ਪਿੱਲਰ ਵੀ ਖੜੇ ਆ, ਦੀਵਾਰਾਂ ਵੀ ਖੜੀਆਂ, ਇਹਨਾਂ ਦਾ ਕੋਈ ਉਹਦੇ ਨਾਲ ਡਿਸਪਿਊਟ ਹੋ ਗਿਆ ਮੁਹੱਲੇ ਦਾ, ਤਾਂ ਉਹ ਕੰਮ ਜਿਹੜਾ ਵਿੱਚ ਲਟਕਿਆ ਹੋਇਆ ਸੀ। ਅੱਜ ਉਹ 2.25 ਲੱਖ ਰੁਪਈਆ ਜਿਹੜਾ ਮੈਂ ਇਹਨਾਂ ਨੂੰ ਸਪੁਰਦ ਕਰ ਰਹੀ ਹਾਂ ਕਮੇਟੀ ਨੂੰ ਕਿ ਬਈ ਉਹ ਇਹ ਕਹਿੰਦੇ ਸੀ ਕਿ ਸਾਨੂੰ ਪੈਸੇ ਦੇ ਦਿਓ, ਅਸੀਂ ਸਾਡਾ ਮੁਹੱਲਾ ਜਿਹੜਾ ਸਾਰਾ ਹੀ ਮਿਸਤਰੀਆਂ ਤੇ ਮਜ਼ਦੂਰਾਂ ਦਾ ਮੁਹੱਲਾ ਆ, ਅਸੀਂ ਉਹ ਕੰਮ ਆਪਣੇ ਤੌਰ ਤੇ ਕਰਨਾ ਚਾਹੁੰਦੇ ਹਾਂ। ਇਸ ਕਰਕੇ ਮੈਂ ਇਹਨਾਂ ਦੀ ਇਸ ਮੰਗ ਨੂੰ ਠੀਕ ਸਮਝਿਆ ਕਿ ਜਦੋਂ ਆਪਣੇ ਤੌਰ ਤੇ ਕਰਨਗੇ, ਸੇਵਾ ਭਾਵਨਾ ਨਾਲ ਕਰਨਗੇ ਤੇ ਠੇਕੇਦਾਰ ਨਾਲੋਂ ਵੱਧ ਕੰਮ ਕਰ ਜਾਣਗੇ। ਅੱਜ ਇਹਨਾਂ ਨੂੰ 2.25 ਲੱਖ ਰੁਪਏ ਜਿਹੜਾ ਉਸ ਪ੍ਰੋਜੈਕਟ ਦਾ ਬਚਦਾ, ਉਹ ਅੱਜ ਮੈਂ ਦੇ ਕੇ ਜਾਣਾ ਇੱਥੇ।
ਨਕੋਦਰ ਨਿਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਸਾਰੇ ਨਕੋਦਰ ਨਿਵਾਸੀਆਂ ਨੂੰ ਮੇਰੇ ਵੱਲੋਂ ਇਸ ਪ੍ਰੋਜੈਕਟ ਦੀਆਂ ਲੱਖ ਲੱਖ ਮੁਬਾਰਕਾਂ। ਔਰ ਸਾਰੇ ਸ਼ਹਿਰ ਦੇ ਵਿੱਚੋਂ ਜਿੱਥੋਂ ਜਿੱਥੋਂ ਮੈਨੂੰ ਗੰਦੇ ਪਾਣੀ ਦੇ ਫੋਨ ਆਉਂਦੇ ਆ, ਜਿੱਥੋਂ ਜਿੱਥੋਂ ਗੰਦੇ ਪਾਣੀ ਦੀਆਂ ਸ਼ਿਕਾਇਤਾਂ ਆਉਂਦੀਆਂ ਸੀ, ਉਹ ਸਾਰੀਆਂ ਸ਼ਿਕਾਇਤਾਂ ਜਿਹੜੀਆਂ ਸਾਡੀਆਂ ਆਉਣ ਵਾਲੇ ਸਮੇਂ ਦੇ ਵਿੱਚ ਦੂਰ ਹੋ ਜਾਣਗੀਆਂ। ਔਰ ਇਹ 15 ਮਹੀਨੇ ਦਾ ਪ੍ਰੋਜੈਕਟ ਜਿਹੜਾ ਅਸੀਂ ਇਹਨੂੰ ਕੋਸ਼ਿਸ਼ ਕਰਾਂਗੇ ਕਿ ਇਹਨੂੰ ਜਿਹੜਾ ਨਾ ਉਹ ਨੇੜੇ ਕੀਤਾ ਜਾ ਸਕੇ, ਕਿਉਂਕਿ ਅਸੀਂ ਠੇਕੇਦਾਰ ਨਾਲ ਗੱਲ ਕਰਾਂਗੇ ਕਿ ਬਹੁਤ ਸਾਰੇ ਐਸੇ ਏਰੀਆ ਜਿੱਥੇ ਲਾਈਟਾਂ ਦੇ ਪ੍ਰੋਪਰ ਪ੍ਰਬੰਧ ਹੈਗੇ ਆ ਕਿ ਕੰਮ ਨੂੰ ਡੇ ਨਾਈਟ ਵੀ ਚਲਾਇਆ ਜਾਵੇ। ਨਾਈਟ ਨੂੰ ਕੰਮ ਜਿਹੜਾ ਉਹ ਜ਼ਿਆਦਾ ਵਧੀਆ ਤਰੀਕੇ, ਜਿਹੜੇ ਤੇ ਸਾਡੇ ਭੀੜ ਭੜੱਕੇ ਵਾਲੇ ਏਰੀਏ ਨੇ, ਉੱਥੇ ਕੰਮ ਅਸੀਂ ਰਾਤਾਂ ਨੂੰ ਹੀ ਚਲਾਉਣਾ। ਔਰ ਕੋਸ਼ਿਸ਼ ਕਰਾਂਗੇ ਕਿ ਇਸ ਪ੍ਰੋਜੈਕਟ ਨੂੰ 15 ਮਹੀਨੇ ਤੋਂ ਪਹਿਲਾਂ ਖਤਮ ਕਰੀਏ। ਔਰ ਪੂਰੀ ਨਿਗਰਾਨੀ ਜਿਹੜੀ ਆ ਉਹ ਸਾਰੇ ਵਲੰਟੀਅਰ ਸਾਹਿਬਾਨ, ਸਾਰੇ ਸ਼ਹਿਰੀ ਜਿਹੜੇ ਆ, ਇਹਦੇ ਤੇ ਪੂਰੀ ਨਿਗਰਾਨੀ ਵੀ ਰੱਖਣ।